ਮੈਂ ਬినੋਦ ਸ਼ਰਮਾ ਜਨ ਸੰਤੋ ਮੇਰੇ ਨਾਲ ਐਸਪੀ ਪ੍ਰੈਸ਼ਰ ਜੀ ਮਨੀਤਾ ਪ੍ਰੈਸ਼ਰ ਜੀ ਪਲੱਸ ਸਾਡੇ ਸਿਮਰਨ ਜੀ ਦੇ ਸਾਡੇ ਪੀਐਨਬੀ ਦੇ ਚੱਪੜ ਮੈਨੇਜਰ ਸਾਡੇ ਜੋਸ਼ੀ ਜੀ ਸ੍ਰਿੰਦਰ ਜੀ ਸਾਡੀ ਪੂਰੀ ਟੀਮ ਅੱਜ ਇੱਥੇ ਪ੍ਰਾਇਮਰੀ ਸਕੂਲ ਸ਼ਾਲੂ ਦੇ 50 ਤੋਂ ਉੱਪਰ ਪਲਾਂਟੇਸ਼ਨ ਕਰ ਰਹੀ ਹੈ ਜਿਦੇ ਫਲ ਦੇ ਬੂਟੇ ਵੀ ਆ ਤੇ ਆਮ ਟ੍ਰੀਜ ਵੀ ਆ ਜਿਦੇ ਚ ਆਪਣਾ ਨਿੰਬੀ ਆ ਫਲਾਵਰ ਦੇ ਵੀ ਆ ਵੀ ਸਕੂਲ ਨੂੰ ਇੱਕ ਹੋਰ ਹਰਾ ਭਰਾ ਕੀਤਾ ਜਾ ਰਿਹਾ ਸਾਡੀ ਇੱਛਾ ਹੈ ਜੀ ਵੀ ਸਾਡੇ ਜਿਹੜੇ ਪ੍ਰੋਗਰਾਮ ਚੱਲ ਰਹੇ ਆ ਆਰਡੀ ਜਾਨੀ ਸੰਮਤੀ ਦੇ ਜਿੱਦੇ ਸਾਡਾ ਪਲਾਂਟੇਸ਼ਨ ਦਾ ਮੈਡੀਕਲ ਦਾ ਬੱਚਿਆਂ ਦੀ ਐਜੂਕੇਸ਼ਨ ਦਾ ਤੇ ਮੈਂ ਲੋਕੋ ਨੂੰ ਨਹੀਂ ਕਰੂੰ ਸਾਡੇ ਨਾਲ ਜੁੜੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਮੈਕਸਿਮ ਇੱਕ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ ਸਾਡੇ ਮੈਂਬਰ ਬਣੋ ਜਿਹੜਾ ਮਾਉਂ ਡੋਨੇਟ ਕਰੋ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ ਔਰ ਅੱਜ ਕੱਲ ਅਸੀਂ ਹਜ਼ਾਰ ਤੋਂ ਉੱਪਰ ਪਟਾਲੇ ਬੂਟਾ ਲਗਾ ਸਕੇ ਹਾਂ 2-400 ਬੂਟਾ ਸੀ ਹੋਰ ਹੀ ਸੱfte ਲਗਾ ਦਾਂਗੇ ਤਾਂ ਕਿ ਪਟਾਲੇ ਦਾ ਇੱਕ এনवायरमेंट ਬੜਾ ਅੱਛਾ ਬਣ ਸਕੇ ਲੋਕ ਪੋਲੂਸ਼ਨ ਤੋਂ ਬਚ ਸਕਣ ਲੋਕ ਬਿਮਾਰੀਆਂ ਤੋਂ ਬਚ ਸਕਣ ਮੈਂ ਲੋਕਾਂ ਨੂੰ ਰਿਕਵੈਸਟ ਕਰੂੰਗਾ ਤੁਸੀਂ ਆਪਣੇ ਜਨਮ ਦਿਨ ਤੇ ਆਪਣੇ ਮੈਰਿਜ ਅਨਿਵਰਸਰੀ ਤੇ ਜੇ ਕੋਈ ਤੁਹਾਡਾ ਹੋਰ ਖੁਸ਼ੀਆ ਦਿ ਉਹ ਦਿਨ ਤੁਸੀਂ ਜਰੂਰ ਬੂਟੇ ਲਗਾਓ ਦੋ ਬੂਟੇ ਲਗਾਓ ਚਾਰ ਬੂਟੇ ਲਗਾਓ ਪੰਜ ਬੂਟੇ ਲਗਾਓ ਤਾਂ ਕਿ ਇੱਕ ਪਟਿਆਲੇ ਦਾ ਕਿ ਇੱਕ ਇੰਡੀਆ ਦਾ ਪੰਜਾਬ ਦਾ এনवायरमेंट ਰੱਖਾ ਬਣ ਸਕੇ ਛੱਡੀ ਜਿਹੜੀ ਲੌਂਗ ਲਾਈਫ ਬਚ ਸਕੇ ਅਸੀਂ ਬਿਮਾਰੀਆਂ ਤੋਂ ਬਚ ਸਕੀਏ ਬੱਚੇ ਬਿਮਾਰੀਆਂ ਤੋਂ ਬਚ ਸਕਣ ਤੇ ਲੋਕ ਇਸ ਲਾਈਫ ਨੂੰ ਬੜੀ ਅੱਛੀ ਤਰ੍ਹਾਂ ਜੁਆਏ ਕਰ ਸਕਣ ਜਨਹਿਤ ਸੰਤੀ ਨਾਲ ਜੁੜਨ ਵਾਸਤੇ ਕਿਹੜਾ ਕੰਟੈਕਟ ਨੰਬਰ ਹੈ ਸਾਡਾ ਸਰ ਸਾਡਾ ਮੇਰਾ 981507241 ਮੇਰਾ ਵਿਨੋਦ ਸ਼ਰਮਾ ਨਾਮ ਹੈ ਸਾਡੇ ਪ੍ਰਧਾਨ ਜੀ ਗੋਤਮ ਜੀ ਆ ਜਿਹੜੇ ਇੱਥੇ ਸਰਕੜ ਉਹਦੇ ਸਾਹਮਣੇ ਸਾਡਾ ਸਟਰੋਂਗ ਹੈ ਗੈਸਟ ਹਾਊਸ ਉੱਤੇ ਬੈਠਦੇ ਆ ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ ਅਸੀਂ ਹਮੇਸ਼ਾ ਹਰ ਤਮ ਲੋਕਾਂ ਦੀ ਸੇਵਾ ਲਈ ਤਿਆਰ ਨੇ ਤੇ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਲੋਕਾਂ ਦੀ ਸੇਵਾ ਕਰ ਤਕੀਏ ਚਾਹੇ ਸਾਡੇ ਕੋਲ ਐਂਬੂਲੈਂਸ ਹੈ ਚਾਹੇ ਸਾਡੇ ਕੋਲ ਸਾਡੇ ਕੋਲ ਸਲਾਈ ਸੈਂਟਰ ਹੈ ਮੋਟਰ ਸੈਂਟਰ ਹੈ ਸਾਡੇ ਕੋਲ ਰਾਏਪੁਰ ਮੰਡਲ ਆ ਇੱਥੇ ਬਿਊਟੀ ਪਾਰਲਰ ਵੀ ਆ ਕੰਪਿਊਟਰ ਸੈਂਟਰ ਵੀ ਆ ਸਲਾਈ ਸੈਂਟਰ ਵੀ ਆ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਮੈਕਸਿਮ ਲੋਕਾਂ ਦੀ ਹੈਲਪ ਕਰ ਤਕੀਏ ਬੱਚਿਆਂ ਦੀ ਸੇਵਾ ਕਰ ਤਕੀਏ ਬੱਚਿਆਂ ਦੇ ਸਕੂਲਾਂ ਦੀ ਫੀਸ ਵੀ ਦੇ ਦਿੰਨੇ ਆ ਕਿਤਾਬਾਂ ਵੀ ਦਿੰਨੇ ਆ ਕਾਪੀ ਵੀ ਦਿੰਨੇ ਆ ਯੂਨੀਫਾਰਮ ਵੀ ਦਿੰਨੇ ਆ এনवायरमेंट ਵੀ ਅੱਛਾ ਕਰਦੇ ਆ ਲੋਕੋ ਨੇ ਰਿਕੁਐਸਟ ਕਰਨਾ ਸਰਦਨਲ ਜੀ ਨੂੰ ਜੀ